ਦੇ ਅੰਗ ਅੱਜ ਪਾੜਤੇ ਆ ਜਾਂ ਗੁਟਕਾ ਸਾਹਿਬ ਸੜਕ ਤੇ ਸੁੱਟਤਾ ਕਿਸੇ ਨੇ, ਜਿਹੜਾ ਖਬਰ ਸਾਡਾ ਕਾਲਜਾ ਪਾੜ ਜਾਂਦਾ ਹੈ।
ਜੀ। ਹਾਂਜੀ।
ਉੱਥੇ ਚਾਹੀਦਾ ਸੀ ਪ੍ਰਸ਼ਾਸਨ ਨੂੰ ਜਾ ਕੇ ਛਾਉਣੀਆਂ ਪਾ ਕੇ ਬਹਿ ਜਾਂਦਾ,
ਜੀ ਜੀ ਜੀ।
ਗੇਟਾਂ ਤੇ ਟੰਗੀ ਹੋਈ ਤਾਂ ਉਹ ਗੁਰਦੁਆਰਾ ਸਾਹਿਬ ਦੇ ਤਾਲੇ ਤੋੜਦਾ ਹੈ, ਉਸ ਤੋਂ ਲੈ ਕੇ ਬੂਟਾਂ ਸਮੇਤ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦਾ ਜੀ।
ਹੂੰ।
ਉੱਥੋਂ ਨੇ ਡੈਂਪ ਚਕਾਉਂਦਾ, ਉੱਥੋਂ ਨੇ ਸਾਰੀ ਕਾਰ ਵੀ ਕਰਦਾ, ਛਾਣਬੀਣ ਕਰਦਾ, ਪਰ ਹੋਇਆ ਕੱਖ ਨਹੀਂ।
ਜੀ ਜੀ। ਸੋ ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਪਹੁੰਚਿਆ ਫਿਰੋਜ਼ਪੁਰ ਐਸਐਸਪੀ ਸਾਹਿਬ ਦੇ ਦਫ਼ਤਰ। ਤਸਵੀਰਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਦਫ਼ਤਰ ਦੀਆਂ, ਜਿੱਥੇ ਕਿ ਇੱਕ ਪਾਸੇ ਜਥੇਬੰਦੀਆਂ ਇਕੱਠੀਆਂ ਹੋ ਕੇ ਇਨਸਾਫ ਦੀਆਂ ਮੰਗ ਕਰਦੀਆਂ ਨੇ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪਿੰਡ ਬੱਗੇ ਕੇ ਖੁਰਦ, ਪਿੰਡ ਸਿੱਧੂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਚੋਰ ਆਉਂਦਾ ਹੈ। ਚੋਰ ਵੀ ਜੋੜੇ ਪਾ ਕੇ ਆਉਂਦਾ, ਜੁੱਤੀਆਂ ਪਾ ਕੇ ਅੰਦਰ ਚਲੇ ਜਾਂਦਾ ਹੈ ਤੇ ਅੰਦਰੋਂ ਗੋਲਕ ਦੇ ਵਿੱਚੋਂ ਪੈਸੇ ਚੋਰੀ ਕਰਕੇ ਲੈ ਜਾਂਦਾ ਹੈ। ਸੋ ਸਿੱਖ ਜਥੇਬੰਦੀਆਂ ਅੱਜ ਇਨਸਾਫ ਲੈਣ ਦੇ ਵਾਸਤੇ ਐਸਐਸਪੀ ਸਾਹਿਬ ਦੇ ਦਫ਼ਤਰ ਪਹੁੰਚੇ ਨੇ। ਸੋ ਗੱਲਬਾਤ ਕਰਨ ਲੱਗੇ ਆ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਦੋਸਤੋ, ਸਾਡੇ ਨਾਲ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਸਾਹਿਬ ਹੈਗੇ ਨੇ lakhvir singh mahalam। ਸੋ ਗੱਲਬਾਤ ਕਰਦੇ ਹਾਂ, ਅਸਲੀ ਮੁੱਦਾ ਕੀ ਹੈਗਾ। ਅਹ ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਤੁਸੀਂ ਐਸਐਸਪੀ ਸਾਹਿਬ ਦੇ ਦਫ਼ਤਰ ਫਿਰੋਜ਼ਪੁਰ ਦੇ ਵਿੱਚ ਇਕੱਠੇ ਹੋਏ ਇਨਸਾਫ ਲੈਣ ਦੇ ਵਾਸਤੇ, ਕੀ ਕਾਰਨ ਹੈ ਤੁਹਾਨੂੰ ਇਕੱਠੇ ਹੋ ਕੇ ਧਰਨੇ ਵੀ ਲਾਉਣੇ ਪੈਂਦੇ, ਇਕੱਠ ਵੀ ਕਰਨਾ ਪੈਂਦਾ?
ਗੱਲ ਨਿਸ਼ਾਨ ਸਿੰਘ ਇਹ ਹੈਗੀ ਹੈ ਜੀ, ਪਿਛਲੇ ਦਿਨੀ ਪਹਿਲੀ ਗੱਲ ਤਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਕੋਈ ਐਸਾ ਦਿਨ ਨਹੀਂ ਚੜ੍ਹਦਾ ਕਿ ਜਿਹਨਾਂ ਦਾ ਅਸੀਂ ਪਹਿਲੇ ਦਿਨ ਖਬਰ ਸੁਣੀ ਵੀ ਅੱਜ ਫਲਾਣੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਜਾਂ ਗੁਰੂ ਸਾਹਿਬ ਦੇ ਅੰਗ ਅੱਜ ਪਾੜਤੇ ਆ, ਜਾਂ ਗੁਟਕਾ ਸਾਹਿਬ ਸੜਕ ਤੇ ਸੁੱਟਤਾ ਕਿਸੇ ਨੇ, ਜਾਂ ਕਿਸੇ ਹੋਰ ਏਡੀ ਵੱਡੀ ਨਰਾਦਰੀ ਨੂੰ ਦਿੱਤੀ ਗਈ।
ਜੀ ਜੀ ਜੀ
ਸਾਹੀ ਤੜਕੇ ਸਾਡਾ ਉਦੋਂ ਕੋਈ ਸੁਣੀ ਨਾ ਖਬਰ, ਸਾਡਾ ਕਾਲਜਾ ਪਾੜ ਜਾਂਦਾ ਹੈ।
ਜੀ। ਹਾਂਜੀ।
ਸਾਡਾ ਦੋ ਜਹਾਨ ਦਾ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਹੋਵੇ ਤੇ ਪੰਜਾਬ 'ਚ ਸਾਡੀ ਉਹਦੀ ਬੇਅਦਬੀ ਹੋਵੇ, ਸਾਡੀ ਹਿਸਟਰੀ ਤੇ ਨਾ ਸਾਡੀਆਂ ਇੱਥੇ ਇਸੇ ਬੇਅਦਬੀਆਂ ਤੇ ਤਿੰਨ ਸਰਕਾਰਾਂ ਬਦਲੀਆਂ।
ਜੀ।
ਪਹਿਲੋਂ ਅਕਾਲੀਆਂ ਨੇ ਕੀਤੀ, ਉਹਨਾਂ ਕੋਈ ਇਨਸਾਫ ਨਹੀਂ ਦਵਾਇਆ।
ਹੂੰ।
ਬਾਅਦ 'ਚ ਕਾਂਗਰਸ ਨੇ ਵਾਅਦੇ ਕੀਤੇ, ਉਹਨਾਂ ਵੀ ਕੱਖ ਨਹੀਂ ਕੀਤਾ।
ਜੀ।
ਉਸ ਤੋਂ ਬਾਅਦ ਆ ਕੇ ਭਗਵੰਤ ਮਾਨ ਦੀ ਇਹਨੇ ਕੱਖ ਨਹੀਂ ਕੀਤਾ।
ਹੂੰ।
ਫਿਰ ਹੁਣ ਸਾਡੇ ਇਲਾਕੇ 'ਚ ਪਿੰਡ ਸਿੱਧੂ ਜਿਹੜਾ ਥਾਣਾ ਹਰਫੇ ਵਿੱਚ ਪੈਂਦਾ, ਉੱਥੋਂ ਦੇ ਵੀ ਸਾਰੇ ਮੋਹਤਬਰ ਆਦਮੀ ਖੜੇ ਨੇ, ਤੇ ਪਿੰਡ ਬੱਗੇ ਕੇ ਪਿੱਪਲ ਜਿਹੜਾ ਥਾਣਾ ਸਦਰ, ਬੱਗੇ ਕੇ ਖੁਰਦ ਜਿਹੜਾ ਥਾਣਾ ਸਦਰ ਫਿਰੋਜ਼ਪੁਰ 'ਚ ਪੈਂਦਾ ਹੈ।
ਜੀ। ਜੀ।
ਇਹਨਾਂ ਵਿੱਚ ਸਾਨੂੰ ਪ੍ਰਸ਼ਾਸਨ ਨੇ ਪਿਛਲੇ ਦਿਨ ਵਿਸ਼ਵਾਸ ਦਵਾਇਆ ਸੀਗਾ ਕਿ ਅਸੀਂ ਕਾਰਵਾਈ ਕਰਤੀ, ਬੰਦੇ ਫੜਦੇ ਹਾਂ, ਪਰ ਅੱਜ ਪੰਜ ਦਿਨ ਹੋ ਗਏ ਆ।
ਹੂੰ।
ਉੱਥੇ ਚਾਹੀਦਾ ਸੀ ਪ੍ਰਸ਼ਾਸਨ ਨੂੰ ਜਾ ਕੇ ਛਾਉਣੀਆਂ ਪਾ ਕੇ ਬਹਿ ਜਾਂਦਾ, ਉੱਥੋਂ ਨੇ ਡੈਂਪ ਚਕਾਉਂਦਾ, ਉੱਥੋਂ ਨੇ ਸਾਰੀ ਕਾਰ ਵੀ ਕਰਦਾ, ਛਾਣਬੀਣ ਕਰਦਾ, ਪਰ ਹੋਇਆ ਕੱਖ ਨਹੀਂ।
ਜੀ। ਜੀ।
ਹੁਣ ਜਿਹੜੀਆਂ ਅਸੀਂ ਬੁੱਧਵਾਰ ਦਾ ਪ੍ਰਸ਼ਾਸਨ ਨੂੰ ਅੱਗੇ ਟਾਈਮ ਦਿੱਤਾ ਹੋਇਆ ਹੈ, ਬੁੱਧਵਾਰ ਤੱਕ ਜੇ ਪ੍ਰਸ਼ਾਸਨ ਕਾਰਵਾਈ ਕਰਦੇ ਵੀ ਠੀਕ ਆ, ਨਹੀਂ ਤਾਂ ਫਿਰ ਸ਼ੁੱਕਰਵਾਰ ਸਾਰੇ ਨਗਰਾਂ ਨੂੰ ਅੱਗੇ ਸਾਡੀ ਵਿਚਾਰ ਹੋ ਚੁੱਕੀ, ਮੀਟਿੰਗ ਹੋ ਚੁੱਕੀ ਆ।
ਜੀ।
ਫਿਰ ਸ਼ੁੱਕਰਵਾਰ ਅਸੀਂ ਵੱਡਾ ਸੰਘਰਸ਼ ਕਰਾਂਗੇ, ਇੱਥੇ ਲਾਵਾਂਗੇ ਮੋਰਚਾ ਸ਼ੁੱਕਰਵਾਰ ਜਾਂ ਕਿਹੜਾ ਵੀ ਵਾਰ ਦਿਆਂਗੇ ਬੁੱਧਵਾਰ ਤੋਂ ਮਗਰੋਂ, ਤੇ ਉਹ ਸਾਰੀ ਕੌਮ ਸਾਡਾ ਉਦੋਂ ਭਾਈ ਸਾਥ ਦੇਵੇ।
ਜੀ।
ਸਾਰੀਆਂ ਬਾਹਰ ਦੀਆਂ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਤੇ ਵੀ ਸਾਡੇ ਨਾਲ ਭਾਈ ਰਲ ਕੇ ਸਾਥ ਦੇਣ, ਤੇ ਕਿਹੜੇ ਦੋਸ਼ੀ ਨੇ, ਕਿਹੜੇ ਗੁਰੂ ਗ੍ਰੰਥ ਸਾਹਿਬ ਦੀ ਵਾਰ-ਵਾਰ ਨਿਸ਼ਾਨਾ ਬਣਾ ਰਹੇ ਆ, ਕਿੰਨੇ ਕਹਿਣ ਤੇ ਬਣਾਇਆ ਜਾ ਰਿਹਾ ਹੈ।
ਹੂੰ।
ਸਿੱਧੂਆਂ ਪਿੰਡ 'ਚ ਰੁਪਈਆ ਸੌ ਵੀ ਨਹੀਂ ਹੈ ਗੁਰਦੁਆਰਾ ਸਾਹਿਬ 'ਚ, ਸਿੱਧੂਆਂ ਪਿੰਡ 'ਚ ਰੁਪਈਆ ਸੌ ਵੀ ਨਹੀਂ ਗੁਰਦੁਆਰਾ ਹੈਗਾ, ਸੌ ਰੁਪਈਆ ਵੀ ਨਹੀਂ ਗੁਰਦੁਆਰਾ ਸਾਹਿਬ ਹੈਗਾ ਸੀ।
ਜੀ। ਹੂੰ।
ਉੱਥੇ ਗੋਲਕੀ ਹੈ ਨਹੀਂ। ਅੱਗੇ ਬਾਹਰ ਉਹ ਜਾਣ ਬੁੱਝ ਕੇ ਸਾਨੂੰ ਟਾਰਗੇਟ ਕਰਨ ਨੂੰ, ਸਿੱਖਾਂ ਨੂੰ ਚਿੜਾਉਣ ਵਾਸਤੇ ਤੇ ਇਹ ਕੀਤਾ ਹੈ, ਇਹ ਕੌਣ ਕਰਾ ਰਿਹਾ ਹੈ, ਕਿਹਦੇ ਕਹਿਣ ਤੇ, ਕਿਹਦੇ ਇਸ਼ਾਰੇ ਤੇ, ਕਿਹੜੀਆਂ ਪਿੱਛੇ ਦੀਆਂ ਸ਼ਕਤੀਆਂ ਕੰਮ ਕਰ ਰਹੀਆਂ ਨੇ?
ਜੀ। ਹੂੰ
ਪ੍ਰਸ਼ਾਸਨ ਉਹਨਾਂ ਦੇ ਘਰ ਜਾਂਦਾ ਨਹੀਂਗਾ। ਤਿੰਨ ਟੁਕੜਿਆਂ ਦੀ ਸਿਰਫ ਐਫ ਆਰ I copy ਹੁੰਦੀ ਹੈ ਜੀ, ਉਹ ਵੀ ਧਾਰਾ ਨੂੰ ਲਾਉਣੋਂ ਛੱਡ ਗਏ ਨੇ।
ਜੀ।
ਹੁਣ ਸ਼ਰੇਆਮ ਸਾਡੀ ਸਿੱਖ ਧਰਮ ਦੀ ਮਰਯਾਦਾ ਹੈ, ਕਿੱਥੇ ਵੀ ਗੁਰੂ ਘਰ ਬਣਿਆ ਉੱਥੇ ਇੱਕ ਪਹਿਲੋਂ ਬਣਿਆ ਵੀ ਚਰਨ ਧੋਣ ਵਾਲਾ ਉੱਥੇ ਤੇ ਸਿੰਘ ਤੇ ਆਪਣੇ ਦਰਬਾਰ ਸਾਹਿਬ ਜਾਂਦੇ, ਕਿੱਥੇ ਵੀ ਉੱਥੇ ਪੈਰ ਧੋ ਕੇ ਅੰਦਰ ਜਾਈਦਾ ਹੈ।
ਜੀ, ਹਾਂਜੀ ਹਾਂਜੀ।
ਸਾਡੇ ਸਿੱਖ ਧਰਮ 'ਚ ਮਰਯਾਦਾ ਵਿੱਚ ਜਰਾਬਾਂ ਪਾਉਣੀਆਂ ਵੀ ਮਨਾ ਹੈ।
ਹੂੰ
ਜਰਾਬਾਂ ਪਾ ਕੇ ਸਿੱਖ ਗੁਰੂ ਘਰ ਦੇ ਅੰਦਰ ਨਹੀਂ ਜਾ ਸਕਦਾ ਕੋਈ ਵੀ। ਸਾਡੀ ਸਿੱਖ ਰਹਿਤ ਮਰਯਾਦਾ ਲਿਖਿਆ ਹੋਇਆ ਹੈ। ਫਿਰ ਉਹ ਸ਼ਰੇਆਮ ਬੰਦਾ ਬੂਟ ਪਾ ਕੇ ਘੁੰਮ ਰਿਹਾ ਹੈ, ਬੂਟ ਕੰਮ ਪਾ ਕੇ ਘੁੰਮ ਰਿਹਾ, ਉਹਦੇ ਦੋ ਸੌ ਪਚਾਨਵੇਂ ਲਾਈ ਨਹੀਂ ਗਈ।
ਹੂੰ ਹੂੰ
ਸਾਡੀ ਸਿੱਖ ਰਹਿਤ ਮਰਯਾਦਾ ਦਾ ਘਾਣ ਹੋਇਆ, ਸਾਡੇ ਗੁਰੂ ਸਾਹਿਬ ਦਾ ਨਰਾਦਰ ਹੋਇਆ ਹੈ ਤੇ ਪ੍ਰਸ਼ਾਸਨ ਨੇ ਕੋਈ ਧਾਰਾ ਹੀ ਨਹੀਂ ਲਾਈ।
ਜੀ, ਹੂੰ
ਹਾਲੇ ਇੱਕ ਰੈਫਰ ਨਹੀਂ ਪੂਰੀ ਕਰਿਆ ਵਿਚਾਰੇ, ਬੱਗੇ ਖੁਰਦ ਰੈਫਰ ਨੂੰ ਤਰਸੇ ਫਿਰਦੇ ਨੇ।
ਜੀ,
ਹਾਲੇ ਤਿੰਨਾਂ ਟੁਕੜਿਆਂ ਦਾ ਕਾਗਜ਼ ਨਹੀਂ ਸਾਨੂੰ ਮਿਲਿਆ।
ਹੂੰ
ਅਸੀਂ ਕਿੱਧਰ ਜਾਈਏ ਦੱਸੋ ਹੁਣ? ਇਹਦੇ ਨੂੰ ਅਸੀਂ ਅਸੀਂ ਫਿਰ ਇੱਥੋਂ ਛੱਡ ਕੇ ਚਲੇ ਜਾਂਦੇ, ਦੇਸ਼ ਪਾਸੇ ਚਲੇ ਜਾਂਦੇ, ਫਿਰ ਆਂਦੇ ਖਾਲਿਸਤਾਨ ਦੀ ਗੱਲਾਂ ਕਰਦੇ ਨੇ।
ਹੂੰ
ਜੇ ਸਹੀ ਕਾਰਵਾਈ ਕਰਨ, ਕੀ ਲੋੜ ਸਾਨੂੰ ਇਹਨਾਂ ਪਾਸੇ ਜਾਣ ਦੀ?
ਚਲੋ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਵੇਖਦੇ ਆ ਬੇਅਦਬੀਆਂ ਲਗਾਤਾਰ ਹੁੰਦੀਆਂ ਨੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ, ਜਿਵੇਂ ਚੋਰੀ ਦੀ ਘਟਨਾ ਵੀ ਹੁੰਦੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਕੌਣ ਗੁਨਾਹਗਾਰ ਕੌਣ ਹੈਗਾ? ਕਮੇਟੀਆਂ ਨੇ ਗੁਨਾਹਗਾਰ, ਕੌਣ ਗੁਨਾਹਗਾਰ ਹੈ? ਸਰਕਾਰ ਹੈ?
ਵੇਖੋ ਭਾਜੀ, ਇੱਥੇ ਨਾ ਲੋਕਾਂ ਸਾਡਾ ਕਿਹੜਾ ਧਰਮ ਹੈ ਨਾ ਗੁਰੂ ਨਾਨਕ ਸਾਹਿਬ ਦਾ, ਸਾਨੂੰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰ ਰਹੇ ਹਾਂ, ਚੌਂ ਵਰਨਾਂ ਕੋ ਸਾਂਝਾ ਉਪਦੇਸ਼ ਸਾਡਾ, ਸਾਨੂੰ ਗੁਰੂ ਸਾਹਿਬ ਕਿਹੜਾ ਸਾਨੂੰ ਉਪਦੇਸ਼ ਦੇ ਗਿਆ ਨਾ ਸਿੱਖ ਕੌਮ ਉਸੇ ਗੱਲ ਤੇ ਚੱਲਦੀ ਆ।
ਜੀ ਜੀ, ਹੂੰ
ਤੇ ਕਿਹੜੇ ਸਿੱਖ ਕੌਮ ਦਾ ਦੁਨੀਆ 'ਚ ਇੱਕ ਨਾਂ ਚਲਾ ਗਿਆ। ਹੁਣ ਟਰੰਪ ਨੇ ਵੀ ਕਹਿਤਾ, ਬਾਹਰ ਦੇ ਦੇਸ਼ਾਂ ਨੇ, ਅਮਰੀਕਾ, ਕੈਨੇਡਾ, ਸਾਡੇ ਸਭ ਕੁਝ ਮੰਤਰੀ ਸਾਡੇ ਬਣ ਗਏ ਆ।
ਜੀ,
ਫਿਰ ਇੱਥੋਂ ਦੇ ਸਾਡੇ ਕਿਹੜੇ ਵਿਰੋਧੀ ਲੋਕ ਨੇ ਨਾ, ਉਹਨਾਂ ਨੂੰ ਗੁਰੂ ਨਾਨਕ ਦੀ ਜਿਹੜੀ ਇਹ ਫਲਾਵੜੀ ਚੰਗੀ ਨਹੀਂ ਲੱਗਦੀ।
ਹੂੰ ਜੀ,
ਉਹ ਜਾਣ ਬੁੱਝ ਕੇ ਇਹੋ ਜਿਹੀਆਂ ਘਟਨਾ ਕਰਾ ਕੇ ਲੋਕਾਂ ਨੂੰ ਕਿਸੇ ਤਰੀਕੇ ਨਾਲ ਲੋਕੀ ਸਿੱਖੀ ਨਾਲ ਦੂਰ ਹੋ ਜਾਣਾ।
ਹੂੰ
ਫਿਰ ਹੋਣਾ ਨਹੀਂ, ਕਿੰਨਾ ਮਰਜ਼ੀ ਜ਼ੋਰ ਲਾ ਲਓ। ਇੱਥੇ ਨਾਦਰ ਸ਼ਾਹ ਨੇ ਜ਼ੋਰ ਲਾ ਲਿਆ, ਆਪਣੇ ਔਰੰਗਜ਼ੇਬ ਨੇ ਲਾ ਲਿਆ, ਜ਼ਕਰੀਆ ਖਾਨ ਨੇ ਲਾ ਲਿਆ, ਅਬਦਾਲੀ ਨੇ ਲਾ ਲਿਆ, ਸਾਡੇ ਸਿਰਾਂ ਦੇ ਮੁੱਲ ਪਵਾ ਕੇ ਵੀ ਵੇਖ ਲਏ ਲੋਕਾਂ ਨੇ।
ਜੀ, ਹੂੰ ਹੂੰ
ਫਿਰ ਸਿੱਖ ਕਰਮ ਕੌਮ ਕਿਹੜੀ ਨੂੰ ਚੜ੍ਹਦੀ ਕਲਾ 'ਚ ਗਈ ਤੇ ਇਹਨੇ ਚੜ੍ਹਦੀ ਕਲਾ ਜਾਣਾ। ਉਹ ਕਿਹੜੇ ਸਾਡੇ ਵਿਰੋਧੀ ਨੇ, ਉਹ ਮਨ 'ਚੋਂ ਇੱਕ ਭਰਮ ਕੱਢ ਦੇਣ ਵੀ ਐਵੇਂ ਗੁਰੂ ਸਾਹਿਬ ਦੀ ਬੇਅਦਬੀਆਂ ਕਰਾ ਕੇ ਸਿੱਖ ਕੌਮ ਨੂੰ ਇਹ ਗੁਰੂ ਨੂੰ ਤੋੜਨਾ ਨਹੀਂ ਤੋੜਿਆ ਜਾਣਾ ਉਹਨਾਂ ਤੋਂ।
ਹੂੰ ਜੀ ਪ੍ਰਧਾਨ ਸਾਹਿਬ, ਥੋੜੇ ਥੋੜੇ ਸ਼ਬਦਾਂ ਵਿੱਚ ਦੱਸੋ ਵੀ ਇਨਸਾਫ ਕਿਉਂ ਨਹੀਂ ਮਿਲ ਰਿਹਾ ਪ੍ਰਸ਼ਾਸਨ ਕੋਲੋਂ?
ਵੇਖੋ ਜੀ, ਪ੍ਰਸ਼ਾਸਨ ਨੂੰ ਦਿਸਦੀਆਂ ਨੇ ਵੋਟਾਂ।
ਜੀ,
ਪ੍ਰਸ਼ਾਸਨ ਵਿਚਾਰਾ ਤਾਂ ਹੈਗਾ ਮਜਬੂਰ।
ਹੂੰ
ਪਿਛਲੇ ਦਿਨ ਇੱਕ ਵੀਡੀਓ ਚੱਲੀ ਸੀ ਪ੍ਰਸ਼ਾਸਨ ਦੇ ਕਾਨੂੰਨ ਤੇ ਪਸੰਦ ਤੇ ਆਈ ਸੀ।
ਜੀ, ਹੂੰ
ਪ੍ਰਸ਼ਾਸਨ ਹੈਗਾ ਮਜਬੂਰ। ਇਹ ਸਾਰੀ ਗੱਲ ਹੈਗੀ ਚਾਹੇ ਕਿਹੜੀ ਸਰਕਾਰ, ਮੈਨੂੰ ਕਿਸੇ ਸਰਕਾਰ ਦਾ ਅਕਾਲੀ, ਕਾਂਗਰਸ, ਆਮ ਪਾਰਟੀ, ਮੈਨੂੰ ਕਿਸੇ ਡਰ ਨਹੀਂ, ਮੈਂ ਨਾ ਕਿਸੇ ਨੂੰ ਵੋਟਾਂ ਪਾਵਾਂ ਤੇ ਨਾ ਮੈਨੂੰ ਲੋੜ ਹੈਗੀ ਆ।
ਜੀ,
ਠੀਕ ਹੈ ਨਾ ਜੀ? ਜੇ ਮੈਂ ਗੱਲ ਕਰਾਂ ਕਲੀਅਰ, ਅਕਾਲੀਆਂ ਨੇ ਵੀ ਵੋਟਾਂ ਦਿਸਦੀਆਂ ਸੀ, ਉਹਨਾਂ ਨੇ ਕੀ ਹਾਲ ਹੋਇਆ?
ਹੂੰ
ਕਾਂਗਰਸੀਆਂ ਨੇ ਵੀ ਵੋਟਾਂ ਕਰਕੇ ਵਾਅਦਾ ਕਰਕੇ ਕੈਪਟਨ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾ ਕੇ ਵੀ ਕਿਹਾ ਮੈਂ ਇਨਸਾਫ ਦਵਾਵਾਂਗਾ।
ਜੀ
ਆ ਕੇਜਰੀਵਾਲ ਨੇ ਵੀ ਵਾਅਦਾ ਕੀਤਾ ਸੀ, ਮੈਂ ਚੌਵੀ ਘੰਟੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਲੈ ਕੇ ਦਿਆਂਗਾ।
ਜੀ ਜੀ
ਉਹ ਵੇਲਾ ਨਹੀਂ ਲੈ ਕੇ ਦਿੱਤਾ, ਉਹ ਦਿੱਲੀ ਗਿਆ ਨਾ ਕਿੱਧਰ ਨੂੰ। ਜਿਹੜੇ ਗੁਰੂ ਗ੍ਰੰਥ ਸਾਹਿਬ ਨਾਲ ਇਨਸਾਫ ਨਹੀਂ ਦਵਾਉਣਗੇ, ਚਾਹੇ ਅਕਾਲੀ ਹੋਣ, ਚਾਹੇ ਕਾਂਗਰਸ ਹੋਵੇ, ਚਾਹੇ ਆਮ ਪਾਰਟੀ ਹੋਰ ਵੀ ਸਰਕਾਰ ਆ ਜਾਏ, ਚਾਹੇ ਬੀਜੇਪੀ ਆ, ਉਹਨਾਂ ਦਾ ਬੇੜਾ ਗਰਕ ਹੀ ਹੋਵੇਗਾ।
ਹੂੰ ਜੀ ਜੀ, ਹੂੰ
ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਧਰੋਹ ਕਮਾਵੇਗਾ ਨਾ, ਕਿਹੜੀ ਪਾਰਟੀ ਮਰਜ਼ੀ ਹੋਵੇ, ਮੈਂ ਸਾਰਿਆਂ ਨੂੰ ਖੁੱਲਾ ਚੈਲੰਜ ਕਰਦਾ, ਬੇੜਾ ਕਰਕੇ ਉਹਨਾਂ ਦਾ ਖਾਨਾ ਖਰਾਬ, ਅੱਜ ਵੀ ਤੇ ਕੱਲ ਵੀ ਖਾਨਾ ਖਰਾਬ ਹੀ ਹੋਵੇਗਾ ਉਹਨਾਂ ਦਾ।
ਠੀਕ ਹੈ। ਨਹੀਂ, ਹੁਣ ਹੁਣ ਪ੍ਰਧਾਨ ਸਾਹਿਬ, ਪ੍ਰਸ਼ਾਸਨ ਤੋਂ ਕੀ ਤੁਹਾਡੀ ਮੰਗ ਕੀ ਹੈਗੀ ਹੈ?
ਪ੍ਰਸ਼ਾਸਨ ਸਾਡੀ ਆਹੀ ਮੰਗ ਹੈ ਵੀ ਜਿਹੜੇ ਦੋਸ਼ੀ ਨੇ, ਪ੍ਰਸ਼ਾਸਨ ਆਪਦੇ ਸਾਰੇ ਕੰਮ ਛੱਡ ਕੇ ਉਹਨਾਂ ਦੋਸ਼ ਉਹਨਾਂ ਪਿੱਛੇ ਲੱਗ ਕੇ, ਉਹਨਾਂ ਨੇ ਡਰੰਪ ਚੁਕਾ ਕੇ, ਉਹ ਡੰਪ ਚੁਕਾ ਕੇ ਬੜਾ ਇਹਨਾਂ ਕੋਲ ਬੜਾ ਫਾਰਮੂਲੇ ਨੇ ਪ੍ਰਸ਼ਾਸਨ ਕੋਲ।
ਜੀ। ਹੂੰ। ਜੀ।
ਇਹ ਲੱਭਣਾ ਹੋਵੇ ਤਾਂ ਚੌਵੀ ਘੰਟੇ ਬੰਦਾ ਲੱਭ ਸਕਦੇ ਆ, ਘੰਟੇ ਲੱਭ ਸਕਦੇ ਆ, ਫਿਰ ਇਹ ਉਹ ਪਾਸੇ ਨਾਲ ਧਿਆਨ ਹੀ ਹੈ ਨਹੀਂਗਾ।
ਹੂੰ।
ਮੈਂ ਤਾਂ ਵੇਖ ਕੇ ਹੈਰਾਨ ਆ ਵੀ ਐ ਐਫ ਆਰ ਕੱਟਣ ਨੂੰ ਕੀ ਗੁਨਾਹ ਤੈਨੂੰ?
ਹੂੰ।
ਜਦੋਂ ਚੋਰੀ ਹੋ ਗਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਉੱਥੇ ਪੈਸੇ ਚੋਰੀ, ਬੰਦਾ ਬੂਟ ਪਾ ਕੇ ਅੰਦਰ ਚਲਾ ਗਿਆ, ਚਲੇ ਐਫ ਆਰ ਨਹੀਂ ਕੱਟੀ ਯਾਰ, ਥਾਣੇ ਚਲੇ।
ਹੂੰ।
ਮੈਂ ਤਾਂ ਇਹ ਗੱਲ ਦਾ ਹੈਰਾਨ ਆ ਪ੍ਰਸ਼ਾਸਨ ਤੋਂ। ਅਸੀਂ ਇਹ ਸਾਡਾ ਸੁਨੇਹਾ ਹੈ ਪ੍ਰਸ਼ਾਸਨ ਨੂੰ ਵੀ ਤੁਰੰਤ ਉਹਨਾਂ ਨੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਮਜਬੂਰਨ ਸਾਨੂੰ ਬੁੱਧਵਾਰ ਤੋਂ ਮਗਰੋਂ ਸਲਾਹ ਕਰਕੇ ਅਸੀਂ ਧਰਨਾ ਲਾਵਾਂਗੇ।
ਠੀਕ ਹੈ ਜੀ। ਜੀ।
ਚਾਹੇ ਮੈਨੂੰ ਦੁਬਾਰਾ ਕੌਮ ਕਹੇ, ਮੈਂ ਭੁੱਖ ਹੜਤਾਲ ਬਹਿਣ ਨੂੰ ਤਿਆਰ ਹਾਂ, ਮੈਨੂੰ ਕੋਈ ਡਰ ਨਹੀਂ, ਮੇਰੀ ਜ਼ਿੰਦਗੀ ਬਾਉਂਡ ਸੀ ਆ।
ਸੋ ਸ- ਅਹ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਹੈਗੇ ਨੇ, ਜਿੱਥੇ ਵਾਰਦਾਤ ਹੋਈ ਸੀ ਚੋਰੀ ਦੀ, ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਦਲੇਰ ਸਿੰਘ ਜੀ।
ਦਲੇਰ ਸਿੰਘ ਜੀ, ਜਿਸ ਤਰ੍ਹਾਂ ਤੁਹਾਡੇ ਪਿੰਡ ਦੇ ਵਿੱਚ ਚੋਰੀ ਹੋਈ ਹੈ, ਚੋਰ ਆਇਆ, ਕਿੰਨੇ ਕੁ ਵਜੇ ਦਾ ਸਮਾਂ ਸੀਗਾ ਕਿ ਕੌਣ ਘਟਨਾ ਕਰਨ ਵਾਲਾ ਕਿਹੜਾ ਬੰਦਾ ਸੀਗਾ?
ਹਾਂਜੀ ਹਾਂਜੀ। ਅ, ਲਗਭਗ ਡੇਢ ਕੁ ਵਜੇ ਦਾ ਸਮਾਂ ਸੀਗਾ ਤੇ ਅ, ਘਟਨਾਕ੍ਰਮ ਅ, ਪੈਦਲ ਆਉਂਦਾ ਜੀ, ਕਿੱਟ ਉਹਨੇ ਟੰਗੀ ਹੋਈ ਜੀ, ਤਾਂ ਉਹ ਗੁਰਦੁਆਰਾ ਸਾਹਿਬ ਦੇ ਤਾਲੇ ਤੋੜਦਾ ਹੈ, ਉਸ ਤੋਂ ਲੈ ਕੇ ਬੂਟਾਂ ਸਮੇਤ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦਾ ਜੀ।
ਜੀ। ਜੀ ਜੀ ਜੀ। ਹੂੰ। ਜੀ।
ਉੱਥੇ ਰਮਾਲਿਆਂ ਨੂੰ ਵੀ ਟੱਚ ਕਰਦਾ ਹੈ ਜਾਂ ਫੜਦਾ ਹੈ, ਵੇਖਦਾ ਆਸੇ-ਪਾਸੇ, ਕੁਛ ਨਹੀਂ ਲੱਭਦਾ, ਫਿਰ ਉਹ ਗੋਲਕ ਸਾਹਿਬ ਨੂੰ ਨਿਸ਼ਾਨਾ ਬਣਾਉਂਦਾ ਜੀ।
ਜੀ। ਜੀ।
ਉਹ ਗੋਲਕ ਸਾਹਿਬ ਤੋਂ ਨਿਸ਼ਾਨਾ ਬਣਾ ਕੇ ਪੈਸੇ ਲੈ ਕੇ ਉਹ ਫਰਾਰ ਹੋ ਜਾਂਦਾ ਜੀ। ਅਸੀਂ ਕਾਫੀ ਕੋਸ਼ਿਸ਼ ਕਰ ਰਹੇ ਹਾਂ ਪੰਜ ਛੇ ਦਿਨ ਤੋਂ, ਪੂਰੀ ਕ- ਪਿੰਡ ਵਾਲੇ ਵੀ ਔਰ ਨਾਲ ਸਾਡੇ ਹੋਰ ਵੀ ਕਮੇਟੀਆਂ ਹੈਗੀਆਂ ਨੇ ਜੀ, ਆਪਣੇ ਲੈਵਲ ਤੇ ਹੀ ਕਰ ਰਹੇ ਹਾਂ ਸਰਚ, ਪਰ ਹਾਲੇ ਸਾਡੇ ਹੱਥ ਕੁਛ ਲੱਗਾ ਨਹੀਂ ਜੀ।
ਹੂੰ। ਹੂੰ। ਸਰਪੰਚ ਸਾਹਿਬ, ਜਿਵੇਂ ਪਿੰਡਾਂ ਦੀਆਂ ਕਮੇਟੀਆਂ ਹੁੰਦੀਆਂ ਨੇ ਗੁਰਦੁਆਰਾ ਸਾਹਿਬ ਦੀਆਂ, ਤੇ ਡਿਊਟੀ ਨਹੀਂ ਹੁੰਦੀ?
ਹਾਂਜੀ ਸਰ, ਬਿਲਕੁਲ ਡਿਊਟੀ ਹੁੰਦੀ, ਨਾਲ ਹੀ ਘਰ ਨੇ ਸਾਰਿਆਂ ਦੇ, ਠੀਕ ਹੈ, ਵਿਚਕਾਰ ਗੁਰਦੁਆਰਾ ਸਾਹਿਬ ਹੈ ਔਰ ਗ੍ਰੰਥੀ ਸਾਹਿਬ ਦੇ ਬਿਲਕੁਲ ਨਾਲ ਕੈਮਰੇ ਲੱਗੇ ਨੇ ਜੀ।
ਹੂੰ। ਅੱਛਾ। ਜੀ।
ਤਾਂ ਕਿਤੇ ਨਾ ਕਿਤੇ ਡਿਊਟੀ ਤਾਂ ਅਸੀਂ ਅੱਜ ਨਿਭਾ ਹੀ ਰਹੇ ਹਾਂ ਜੀ, ਪਰ ਇਹੋ ਜਿਹੀ ਘਟਨਾ ਹੋਣੀ ਨਹੀਂ ਚਾਹੀਦੀ ਜੀ। ਮਤਲਬ ਅਹ, ਇਹਨਾਂ ਨੂੰ ਡਰ ਹੋਣਾ ਚਾਹੀਦਾ ਜੀ, ਜਿਹੜੇ ਚੋਰ ਨੇ ਜਾਂ ਲੁਟੇਰੇ ਨੇ, ਠੀਕ ਹੈ ਨਾ, ਇਹਨਾਂ ਨੂੰ ਡਰ ਹੋਣਾ ਚਾਹੀਦਾ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ।
ਹੂੰ। ਜੀ।
ਅ, ਅਸੀਂ ਆਪਣੇ ਲੈਵਲ ਤੇ ਸਾਰੇ ਪਿੰਡ ਵਾਲੇ ਕੋਈ ਨਹੀਂ ਚਾਹੁੰਦਾ ਕਿ ਬੇਅਦਬੀ ਹੋਵੇ ਜਾਂ ਉੱਥੇ ਕੋਈ ਵੜੇ, ਸਭ ਨੇ ਆਪੋ ਆਪਣਾ ਪ੍ਰਬੰਧ ਕੀਤਾ ਹੈ।
ਜੀ।
ਲੇਕਿਨ ਜੋ ਹੁਣ ਦੋ ਦੋ ਤਿੰਨ ਤਿੰਨ ਤਾਲੇ ਲਾ ਕੇ ਤੋੜ ਕੇ ਉਹ ਵ- ਵੜ ਗਿਆ, ਇਹਦੇ ਚ ਕਮੇਟੀ ਦਾ ਤਾਂ ਮੈਨੂੰ ਲੱਗਦਾ ਪਿੰਡ ਵਾਲਿਆਂ ਦਾ ਕੋਈ ਦੋਸ਼ ਨਹੀਂ ਹੈਗਾ ਜੀ।
ਸਰਪੰਚ ਸਾਹਿਬ, ਸਾਜ਼ਿਸ਼ ਕਿਹਦੀ ਲੱਗਦੀ ਹੈ?
ਸਾਜ਼ ਦੇਖੋ ਜੀ, ਤਾਂ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਜਾਂਚ, ਕਿਉਂ ਪਿੱਛੇ ਇਹਨਾਂ ਦੇ ਕਿਹੜੇ ਲੋਕ ਨੇ, ਨਸ਼ੇੜੀ ਨੇ ਜਾਂ ਕੋਈ ਹੋਰ ਆਪਣੇ ਵਿਰੋਧੀ ਨੇ ਜਾਂ ਕੋਈ ਹੋਰ ਏਜੰਸੀਆਂ ਨੇ ਜੀ, ਇਹ ਤਾਂ ਪ੍ਰਸ਼ਾਸਨ ਛਾਣਬੀਣ ਕਰੇ ਜੀ।
ਹੂੰ। ਜੀ। ਤੁਸੀਂ ਸਰਪੰਚ ਸਾਹਿਬ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਹਾਂ ਕਿ ਇਸ ਤੋਂ ਪਹਿਲਾਂ ਕੋਈ ਹੋਰ ਦੁਰਘਟਨਾ ਹੋਵੇ, ਹੋਰ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੋਵੇ, ਦੋ ਮਹੀਨੇ ਚਾਰ ਮਹੀਨੇ ਪੈ ਕੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜੇ ਕੋਈ ਮੌਕੇ ਤੇ ਫੜਾ ਜਾਂ ਫੜਿਆ ਜਾਂਦਾ ਹੈ, ਫਿਰ ਪਿੰਡ ਵਾਲੇ ਜਾਂ ਤੇ ਕੋਈ ਕਾਰਵਾਈ ਆਪਦੇ ਲੈਵਲ ਤੇ ਕਰਦੇ ਤੇ ਫਿਰ ਇਹੀ ਪ੍ਰਸ਼ਾਸਨ, ਇਹੀ ਲੋਕ ਕਹਿਣਗੇ ਵੀ ਇਹਨਾਂ ਨੇ ਕਾਨੂੰਨ ਹੱਥ 'ਚ ਲਿਆ ਜੀ।
ਹੂੰ। ਹੂੰ ਹੂੰ।
ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਅਸੀਂ ਵੀ ਲੱਗੇ ਹੋਏ ਹਾਂ, ਜੇ ਸਾਡੇ ਹੱਥ ਕੋਈ ਆ ਜਾਂਦਾ ਹੈ ਤੇ ਜੇ ਪ੍ਰਸ਼ਾਸਨ ਨਹੀਂ ਕਰਦਾ ਫਿਰ ਅਸੀਂ ਆਪਦੇ ਲੈਵਲ ਤੇ ਕਾਰਵਾਈ ਕਰਾਂਗੇ ਜੀ।
ਬਿਲਕੁਲ।
ਕੱਲ੍ਹ ਨੂੰ ਕੋਈ ਇਹ ਨਾ ਕਹੇ ਵੀ ਇਹਨਾਂ ਨੇ ਗਲਤ ਕੀਤਾ ਜੀ।
ਠੀਕ ਹੈ।
ਤੇ ਅਸੀਂ ਪ੍ਰਸ਼ਾਸਨ ਤੋਂ ਉਮੀਦ ਵੀ ਸਾਨੂੰ ਸ਼ਾਮ ਦਾ ਟਾਈਮ ਦਿੱਤਾ ਹੈ, ਪਰ ਫਿਰ ਵੀ ਅਸੀਂ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਆਪਾਂ ਰਲ ਮਿਲ ਕੇ ਇਹਦਾ ਹੱਲ ਕੱਢੀਏ ਜੀ।
ਹੂੰ। ਠੀਕ ਹੈ ਸਰਪੰਚ ਸਾਹਿਬ, ਓਕੇ।
thank you ਜੀ, ਧੰਨਵਾਦ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਐਸਐਸਪੀ ਦਫ਼ਤਰ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਜਥੇਬੰਦੀਆਂ ਖੜੀਆਂ ਨੇ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਹਜ਼ਾਰਾਂ ਲੋਕ ਇੱਥੇ ਖੜੇ ਹੋਏ ਨੇ ਇਨਸਾਫ ਲੈਣ ਦੇ ਵਾਸਤੇ। ਪਿੰਡ ਬੱਗੇ ਕੇ ਖੁਰਦ, ਪਿੰਡ ਸਿੱਧੂ ਦੇ ਵਿੱਚ ਚੋਰੀ ਕਰਦਾ ਇੱਕ ਚੋਰ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਜਾਂਦਾ ਜੁੱਤੀਆਂ ਦੇ ਸਣੇ। ਸੋ ਇਨਸਾਫ ਦੇ ਲੈਣ ਵਾਸਤੇ ਜਥੇਬੰਦੀਆਂ ਦਰ-ਦਰ ਦੀਆਂ ਠੋਕਰਾਂ ਖਾ ਰਹੀਆਂ ਨੇ, ਕਹਿੰਦੇ ਵੀ ਐਫ ਆਈ ਆਰ ਹਾਲੇ ਤੱਕ ਨਹੀਂ ਕੱਟੀ ਗਈ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।